ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹਾਂ ਲੁਡਾਈਐ ਦੇ ਮਹਾਂਵਾਕਾਂ ਅਨੁਸਾਰ ਅੱਜ ਅਸੀਂ Kandhali Narangpur ਵਿਖੇ ਪਹੁੰਚੇ ਹਾਂ ਜੀ। ਇਹ ਪਿੰਡ ਟਾਂਡੇ ਤੇ ਦੁਸੜਕੇ ਦੇ ਵਿਚਕਾਰ ਇਹ ਪਿੰਡ ਪੈਂਦਾ ਜੀ ਤੇ ਬਾਬਾ ਜੀ ਨੂੰ ਮਿਲਣ ਵਾਸਤੇ ਆਏ ਹਾਂ। ਬਹੁਤ ਹੀ ਬਾਬਾ ਜੀ ਲੋੜਵੰਦ ਨੇ, ਥੋੜ੍ਹੇ ਲੋੜਵੰਦ ਨਹੀਂ ਹੈਗੇ, ਬਹੁਤ ਜ਼ਿਆਦਾ ਲੋੜਵੰਦ ਨੇ। ਪਿਛਲੇ ਕਈ ਸਾਲਾਂ ਤੋਂ ਇਹ ਬਾਬਾ ਜੀ ਮੰਜੀ ਤੇ ਪਏ ਹੋਏ ਨੇ ਤੇ ਬਹੁਤ ਜ਼ਿਆਦਾ ਗਰੀਬੀ ਦੀ ਹਾਲਤ ਹੈ ਇਹਨਾਂ ਦੀ। ਇਹ ਇੱਕ ਸਮੇਂ ਪਾਠੀ ਸਿੰਘ ਦੀ ਡਿਊਟੀ ਕਰਦੇ ਸਨ ਤੇ ਡਿਊਟੀ ਲਗਾ ਕੇ ਆਪਣੇ ਪਿੰਡ ਨੂੰ ਆ ਰਹੇ ਸਨ ਤੇ ਰਸਤੇ ਦੇ ਵਿੱਚ ਧੁੰਦ ਦਾ ਜ਼ਿਆਦਾ ਹੋਣ ਕਰਕੇ ਮੌਸਮ ਖਰਾਬ ਸੀ ਤੇ ਟਿੱਪਰ ਦੇ ਥੱਲੇ ਇਹਨਾਂ ਦਾ ਮੋਟਰਸਾਈਕਲ ਵੜ ਗਿਆ ਤੇ ਉਦੋਂ ਕਰਕੇ ਇਹਨਾਂ ਦੀਆਂ ਕਾਫੀ ਹੱਡੀਆਂ ਟੁੱਟ ਗਈਆਂ ਸਨ। ਉਦੋਂ ਤੋਂ ਇਸ ਤਰ੍ਹਾਂ ਹੀ ਮੰਜੇ ਤੇ ਪਏ ਹੋਏ ਨੇ। ਇਹਨਾਂ ਨੇ ਸਾਨੂੰ ਹੁਕਮ ਲਾਇਆ ਸੀ ਕਿ ਸਾਡੀ ਸੇਵਾ ਕੀਤੀ ਜਾਵੇ। ਘਰ ਦੇ ਵਿੱਚ ਇਹਨਾਂ ਦੇ ਕੁਝ ਵੀ ਨਹੀਂ ਹੈਗਾ ਖਾਣ ਵਾਸਤੇ, ਨਾ ਕੋਈ ਕਮਾਉਣ ਵਾਲਾ ਇਹਨਾਂ ਦੇ ਘਰ, ਕਿਉਂਕਿ ਜਿਨ੍ਹਾਂ ਨੇ ਕਮਾਉਣਾ ਸੀ ਉਹ ਮੰਜੇ ਤੇ ਪਏ ਨੇ ਤੇ ਛੋਟਾ ਬੇਟਾ ਇਹਨਾਂ ਦਾ, ਉਹ ਪੜ੍ਹਦਾ ਅਜੇ ਤੱਕ ਬੇਟਾ। ਇਹਨਾਂ ਨੇ ਸਾਨੂੰ ਹੁਕਮ ਲਾਇਆ ਸੀ ਕਰਿਆਨੇ ਦਾ, ਕਰਿਆਨਾ ਲਿਆ ਕੇ ਦੇ ਦਿੱਤਾ। ਨਾਲ ਹੀ ਇਹਨਾਂ ਨੂੰ ਅਸੀਂ ਸਿਆਲ ਦੇ ਵਿੱਚ ਗਰਮ ਕੱਪੜੇ ਜਿਹੜੇ ਜੈਕਟਾਂ, ਇਨਰ, ਲੋਈਆਂ, ਰਜਾਈਆਂ, ਜਰਾਬਾਂ, ਹੋਰ ਜਿੰਨੇ ਵੀ ਲੋੜੀਂਦੇ ਸਮਾਨ ਹੁੰਦਾ, ਲੋੜੀਂਦੇ ਕੱਪੜੇ ਹੁੰਦੇ ਨੇ ਸਿਆਲ ਦੇ ਵਿੱਚ, ਉਹ ਸਾਰੇ ਲਿਆ ਕੇ ਇਹਨਾਂ ਨੂੰ ਦੇ ਦਿੱਤੇ ਨੇ ਜੀ। ਨਾਲ ਕਰਿਆਨਾ ਵੀ ਦਿੱਤਾ। ਬਾਬਾ ਜੀ, ਆਪ ਜੀ ਕੋਈ ਦੋ ਸ਼ਬਦ ਸਾਂਝੇ ਕਰਨਾ ਚਾਹੋਗੇ ਸੰਗਤ ਦੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਚਨ ਤੇ ਕਰੀ ਤੇ ਜਦੋਂ ਗੁਰਮੁਖ ਸਿੰਘ ਜਿੱਥੇ ਕਰਦਾ ਹੋਏ ਨਾ ਕੋਈ ਮਹਾਂਪੁਰਖ, ਉੱਥੇ ਅਸੀਂ ਕੁਝ ਵੀ ਨਹੀਂ ਬੋਲ ਸਕਦੇ, ਕਿਉਂਕਿ ਸਭ ਤੋਂ ਵੱਡੇ ਇਹ ਮਹਾਂਪੁਰਖ ਨੇ ਤੇ ਆਲ ਵਰਲਡ ਦੇ ਵਿੱਚ ਇਹਨਾਂ ਦੀਆਂ ਵੀਡੀਓ ਜਾ ਰਹੀਆਂ ਨੇ। ਇੰਨੀ ਸੇਵਾ ਕਮਾ ਰਹੇ ਨੇ, ਇੰਨਾ ਨਾਮ ਜਪਾ ਰਹੇ, ਜਪ ਰਹੇ ਨੇ, ਇਹਨਾਂ ਦਾ ਦੇਣ ਨਹੀਂ ਦੇ ਸਕਦੇ। 4-5 ਸਾਲ ਤੋਂ ਸਾਡੀ ਦਿਨ ਰਾਤ ਸੇਵਾ, ਜਦੋਂ ਅਸੀਂ ਬੇਨਤੀ ਕਰਦੇ ਹਾਂ ਬਾਬਾ ਜੀ ਭੱਜੇ ਆ ਜਾਂਦੇ ਆ। ਦੇਖੋ, ਅਸੀਂ ਬੇਨਤੀ ਕੀਤੀ ਬਾਬਾ ਜੀ ਕੋਲ ਰਜਾਈਆਂ ਨੇ ਸਿਆਲ ਤੇ ਲਾਉਣ ਲੈਣ ਨੂੰ, ਤੇ ਹੈ ਵੀ ਨਹੀਂ, ਤੁਸੀਂ ਵੇਖ ਸਕਦੇ ਹੋ ਅੰਦਰ। ਤੇ ਆਹ ਮੰਜਾ ਟੁੱਟਾ ਪਿਆ ਏ ਬਾਹਰ ਬਹਿਣ ਨੂੰ। ਆਹ ਮੰਜਾ ਕਿਸੇ ਨੇ ਦਿੱਤਾ ਹੀ, ਹੁਣ ਥੋੜ੍ਹੇ ਦਿਨ ਹੋ ਗਏ ਨੇ ਬਹਿਣ ਵਾਸਤੇ। ਤੇ ਆਹ ਹੁਣ ਬਾਬਾ ਜੀ ਸਾਡੇ ਵਾਸਤੇ ਕਰਿਆਨਾ ਲੈ ਕੇ ਆਏ, ਸਾਡੇ ਵਾਸਤੇ ਕੱਪੜੇ ਪਾਉਣ ਵਾਸਤੇ ਕੋਟੀਆਂ, ਜੈਕਟਾਂ, ਤੇ ਬਾਬਾ ਜੀ ਸਾਡੇ 'ਤੇ ਬਹੁਤ ਕਿਰਪਾ ਕਰਦੇ ਆ। ਜਦੋਂ ਅਸੀਂ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ, ਬਾਬਾ ਜੀ ਉਸ ਵੇਲੇ ਹਾਜ਼ਰ ਹੋ ਜਾਂਦੇ ਆ, ਭਾਵੇਂ ਜਿੱਥੋਂ ਮਰਜ਼ੀ ਲਿਆਉਣ, ਸਾਡੀ ਲੋੜ ਪੂਰੀ ਕਰਕੇ ਜਾਂਦੇ ਆ। ਤੇ ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ, ਬਾਬਾ ਜੀ ਦੇ ਸਮੂਹ ਪਰਿਵਾਰ ਦਾ, ਸਾਰੇ ਸਿੱਖ ਪੰਥ ਦਾ ਤੇ ਨਵੇਂ ਸਾਲ ਦੇ ਸਿੱਖ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ, ਜਥਿਆਂ ਦਾ, ਵੀਰਾਂ ਗੁਰਸਿੱਖਾਂ ਦਾ ਧੰਨਵਾਦ, ਜਿਹੜੇ ਨਾਲ ਵੀਰ ਆਏ ਉਹਨਾਂ ਦਾ ਧੰਨਵਾਦ, ਸਭ ਤੋਂ ਵੱਡੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਹਨ ਉਹਨਾਂ ਦਾ ਧੰਨਵਾਦ ਜੀ। ਧੰਨ ਧੰਨ ਬਾਬਾ ਜੀ ਜਸਵਿੰਦਰ ਸਿੰਘ ਜੀ ਕਥਾਵਾਚਕ ਨੇ, ਮਹਾਂਪੁਰਖ ਨੇ, ਸਾਰੀ ਦੁਨੀਆ ਇਹਨਾਂ ਨੂੰ ਦਿਨ ਰਾਤ ਨਮਸਕਾਰਾਂ ਕਰਦੀ ਆ, ਇਹਨਾਂ ਦੇ ਅੱਗੇ ਪਿੱਛੇ ਸੇਵਾ ਵਾਸਤੇ ਹਾਜ਼ਰ ਰਹਿੰਦੇ ਆ। ਤੇ ਕਿਉਂ ਬਾਬਾ ਜੀ ਹੈ ਹੀ ਬਹੁਤ ਚੰਗੇ ਆ।
ਜਿੱਥੋਂ ਤੱਕ ਕੋਈ ਬੇਨਤੀ ਕਰਦਾ, ਬਾਬਾ ਜੀ ਭੱਜੇ ਜਾਂਦੇ ਆ। ਦਿਨ ਰਾਤ ਦੀ ਪਰਵਾਹ ਨਹੀਂ ਕਰਦੇ, ਨੀਂਦਰੇ ਦੀ, ਭੁੱਖ ਦੀ, ਤੇਹ ਦੀ, ਬਾਬਾ ਦੌੜੇ ਜਾਂਦੇ ਆ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਸਾਨੂੰ ਅੱਜ ਸਾਡੇ ਘਰ ਵਿੱਚ ਬੜਾ ਸਮਾਨ ਲੈ ਕੇ ਆਏ ਆ। ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਵਾਹਿਗੁਰੂ ਜੀ, ਕਹਿਣ ਕਥਨ ਤੋਂ ਪਰਾਂ ਦੀ ਗੱਲ ਹੈ ਜੀ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਘਰ ਦੇ ਹਾਲਾਤ, ਸਾਰਾ ਘਰ ਵੀ ਪੂਰਾ ਖਰਾਬ ਹੋਇਆ, ਬਾਲੇ ਸਾਰੇ ਖਰਾਬ ਹੋਏ ਨੇ ਤੇ ਅੰਦਰੋਂ ਉੱਪਰੋਂ ਛੱਤ ਵੀ ਖਰਾਬ ਏ। ਅੰਦਰ ਵੀ ਜਾ ਕੇ ਵੇਖੋਗੇ ਤੁਸੀਂ ਕਿਧਰੇ ਹਾਲਾਤ, ਸ਼ਤੀਰੀਆਂ ਪਈਆਂ, ਬਹੁਤ ਬੁਰਾ ਹਾਲ ਹੈ। ਬਾਬਾ ਜੀ ਬੜੇ ਵਧੀਆ ਪਾਠੀ ਸਿੰਘ ਸੀ ਆਪ, ਗੁਰਬਾਣੀ ਸੰਥਿਆ ਇਹਨਾਂ ਨੇ ਕਰਕੇ ਫਿਰ ਪਾਠ ਕਰਦੇ ਹੁੰਦੇ ਸਨ, ਪਰ ਇਸ ਸਮੇਂ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਜੀ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਏ, ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਨੇ ਸਿਰ ਤੇ ਹੱਥ ਰੱਖਿਆ ਤੇ ਇਹਨਾਂ ਦੀ ਸੇਵਾ ਵਾਸਤੇ ਗੁਰੂ ਸਾਹਿਬ ਜੀ ਨੇ ਆਪ ਹੀ ਹੁਕਮ ਕੀਤਾ ਤੇ ਇੱਥੇ ਪਹੁੰਚੇ ਆ। ਜੋ ਸਿਆਲ ਦੇ ਵਿੱਚ ਸਮਾਨ ਚਾਹੀਦਾ ਸਾਰਾ ਲੈ ਕੇ ਆਏ ਆ, ਕਰਿਆਨਾ ਲੈ ਕੇ ਆਏ ਆ। ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਅਸੀਂ ਕੁਝ ਨਹੀਂ ਕਰਦੇ ਪਏ ਜੀ, ਜੋ ਕਰਦੇ ਪਏ ਨੇ ਗੁਰੂ ਸਾਹਿਬ ਆਪ ਕਰਦੇ ਪਏ ਨੇ, ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਆਪ ਕਰਦੇ ਪਏ ਨੇ। ਜਦੋਂ ਵੀ ਕੋਈ ਲੋੜਵੰਦ ਦੀ ਆਵਾਜ਼ ਆਂਦੀ ਏ, ਅਸੀਂ ਤੇ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਉਹਨਾਂ ਦੀ ਜੇਬ 'ਚ ਹੱਥ ਪਾ ਕੇ ਮਾਇਆ ਕੱਢ ਕੇ ਤੇ ਅੱਗੇ ਸਮਾਨ ਲਿਆ ਕੇ ਸੰਗਤਾਂ 'ਚ ਵਰਤਾਦੇ ਨੇ ਜੀ। ਅਸੀਂ ਕੁਝ ਨਹੀਂ ਕਰਦੇ ਪਏ, ਜੋ ਕਰਦੇ ਪਏ ਨੇ ਗੁਰੂ ਸਾਹਿਬ ਕਰਦੇ ਪਏ ਨੇ, ਜੋ ਕਰਦੇ ਪਏ ਨੇ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਕਰਦੇ ਪਏ ਨੇ। ਜੋ ਨਰੰਗਪੁਰ ਵਿੱਚ ਬੈਠੇ ਹੋਏ ਆ ਜੀ, ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਏ, ਸਾਰਾ ਸਮਾਨ ਲੈ ਕੇ ਆਏ ਆ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ, ਬਾਬਾ ਜੀ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਪਿਛਲੇ 2-3 ਮਹੀਨੇ ਤੋਂ ਬਾਬਾ ਜੀ ਨੇ ਦਵਾਈ ਵੀ ਨਹੀਂ ਲਈ। ਵੈਸੇ ਵੀ ਇਹ ਮੰਜੇ ਤੇ ਨੇ, ਪਰ ਜਦੋਂ ਦਵਾਈ ਨਹੀਂ ਨਾ ਲੈਂਦੇ ਫਿਰ ਉੱਕਾ ਹੀ ਮੰਜੇ ਤੇ ਪੈ ਜਾਂਦੇ ਨੇ, ਸਰੀਰ ਨਹੀਂ ਚੱਲਦਾ। ਉੱਦਾਂ ਵੀ ਸਹਾਰੇ ਨਾਲ ਚੱਲਦੇ ਨੇ, ਪਰ ਹੁਣ ਬਹੁਤੇ ਮਾੜੇ ਹਾਲਾਤ ਹੋਏ ਨੇ ਇਹਨਾਂ ਦੇ। ਤੇ ਨਾਲ ਹੀ ਇਹ ਕਹਿੰਦੇ ਵੀ ਸਾਡਾ ਮੰਜਾ ਵੀ ਘਰ ਦਾ ਟੁੱਟਾ, ਕੁਛ ਬਹਿਣ ਨੂੰ ਵੀ ਨਹੀਂ ਹੈਗਾ, ਮੰਜਾ ਵੀ ਨਹੀਂ ਹੈਗਾ, ਕੋਈ ਚੀਜ਼ ਨਹੀਂ ਹੈਗੀ। ਇੱਕ ਮੰਜਾ ਬੜੀ ਮੁਸ਼ਕਲ ਨਾਲ ਇਹ ਰੱਖਿਆ ਹੋਇਆ ਇਹਨਾਂ ਨੇ। ਤੇ ਹੁਣ ਇਹਨਾਂ ਨੂੰ ਆਪਾਂ ਦਵਾਈ ਵਾਸਤੇ ਵੀ ਪੈਸੇ ਦੇ ਚੱਲੇ ਆ, ਮੰਜੇ ਵਾਸਤੇ ਪੈਸੇ ਦੇ ਚੱਲੇ ਆ, ਹੋਰ ਵਾਧੂ ਥੋੜ੍ਹੇ ਜਿਹੇ ਪੈਸੇ ਦੇ ਚੱਲੇ ਆ ਕਿ ਮਾੜਾ ਮੋਟਾ ਆਪਣੇ ਘਰ ਦੀ ਚੀਜ਼ ਲੈ ਲੈਣ, ਚਲੋ ਆਪਣਾ ਗੁਜ਼ਾਰਾ ਕਰ ਲੈਣ। ਆ ਬਾਬਾ ਜੀ, ਆ ਮਾਇਆ ਇੰਨੀ ਕੁ ਪ੍ਰਵਾਨ ਕਰੋ, ਆਪਣੀ ਦਵਾਈ ਵਾਸਤੇ ਜਿਹੜਾ ਤੁਸੀਂ ਮਹੀਨੇ ਦੋ ਦੀ ਦਵਾਈ ਲੈਣੀ, ਦਵਾਈ ਵੀ ਲੈ ਲਿਓ, ਆਪਣਾ ਮੰਜਾ ਰਿਪੇਅਰ ਵੀ ਕਰਾ ਲਓ, ਹੋਰ ਜਿਹੜਾ ਕੋਈ ਮਾੜਾ ਮੋਟਾ ਤੁਹਾਡਾ ਕੰਮ ਹੈ ਉਹ ਕਰ ਲਓ। ਸੰਗਤ ਨਾਲ ਕੋਈ ਸਾਂਝ ਪਾਣੀ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੇ ਮੈਂ ਤੇ ਜਿੱਥੇ ਮਹਾਂਪੁਰਖ ਬਚਨ ਕਰਦੇ ਹੋਣ ਨਾ, ਉੱਥੇ ਅਸੀਂ ਗਰੀਬ ਅਣਜਾਣ ਜਿਹੇ ਬੱਚੇ ਕੀ ਬਚਨ ਕਰ ਸਕਦੇ ਹਾਂ? ਅਸੀਂ ਤਾਂ ਕਹਾਂਗੇ ਵੀ ਬਾਬਾ ਜੀ ਦਾ ਧੰਨਵਾਦ ਹੀ ਜਿੰਨਾ ਕਰ ਸਕਦੇ ਹਾਂ ਨਾ, ਧੰਨਵਾਦ ਹੀ ਕਰ ਸਕਦੇ ਹਾਂ, ਕਿਉਂਕਿ ਬਾਬਾ ਜੀ 5 ਸਾਲ ਤੋਂ ਸਾਡੀ ਵੇਖ ਲਓ ਕਿੰਨੀ ਹੈਲਪ ਕਰਦੇ ਆ। ਪਹਿਲਾਂ ਵੀ ਜਦੋਂ ਨਵੇਂ ਨਵੇਂ ਸਾਨੂੰ ਸੱਟਾਂ ਲੱਗੀਆਂ ਸੀ ਨਾ, ਤੇ ਬਾਬਾ ਜੀ ਨੇ 20-20, 25-25 ਹਜ਼ਾਰ ਰੁਪਈਆ ਸਾਨੂੰ ਦੇ ਕੇ ਜਾਂਦੇ। ਤੇ ਇਸ ਤਰ੍ਹਾਂ ਬਿਸਤਰੇ ਵੀ, ਇੱਦਾਂ ਹੀ ਸਾਨੂੰ ਸੌਦਾ, ਇੱਦਾਂ ਹੀ ਪਾਉਣ ਵਾਸਤੇ ਕੱਪੜੇ, ਸਾਡੇ ਘਰਦਿਆਂ ਦੇ ਕੱਪੜੇ, ਕੋਟ, ਜੈਕਟਾਂ, ਬੂਟ, ਜਰਾਬਾਂ, ਮੁੰਡੇ ਦੀਆਂ ਵਰਦੀਆਂ ਲੈ ਕੇ ਦੇ ਕੇ ਜਾਂਦੇ।
ਤੇ ਹੁਣ ਇਸੇ ਤਰ੍ਹਾਂ ਬਾਬਾ ਜੀ ਨੇ ਬੜੀ ਸਾਡੀ ਮਦਦ ਕੀਤੀ ਹੈ 5 ਸਾਲ ਤੋਂ ਹੁਣ ਤੱਕ। ਤੇ ਅੱਜ ਵੀ ਸਾਨੂੰ ਮਾਇਆ ਵੀ ਦੇ ਕੇ ਚੱਲੇ ਆ, ਉਹ ਬਿਸਤਰੇ ਵੀ ਦੇ ਚੱਲੇ ਆ, ਤੇ ਪਾਉਣ ਵਾਸਤੇ ਨਵੇਂ ਕੱਪੜੇ ਵੀ ਲੈ ਕੇ ਆਏ ਆ, ਤੇ ਰਾਸ਼ਨ ਵੀ ਲੈ ਕੇ ਆਏ ਆ, ਤੇ ਕੋਟੀਆਂ ਜੈਕਟਾਂ ਵੀ ਲੈ ਕੇ ਆਏ ਆ।
ਚੋਲੇ ਵੀ ਲਿਆਂਦੇ ਤੁਹਾਡੇ?
ਅਸੀਂ ਬਾਬਾ ਜੀ ਨੇ ਸਾਡੇ ਵਾਸਤੇ ਚੋਲੇ, ਬਸਤਰ, ਦਸਤਾਰਾਂ ਲੈ ਕੇ ਆਏ ਆ। ਅਸੀਂ ਬਾਬਾ ਜੀ ਦਾ ਅਸੀਂ ਦੇਣ ਨਹੀਂ ਦੇ ਸਕਦੇ। ਅਸੀਂ ਬਾਬਾ ਜੀ ਦਾ ਕਦੀ ਵੀ ਦੇਣ ਨਹੀਂ ਦੇ ਸਕਦੇ, ਕਿਉਂ 5 ਸਾਲ ਤੋਂ ਨਾ ਜਦੋਂ ਵੀ ਅਸੀਂ ਬਾਬਾ ਜੀ ਨੂੰ ਬੇਨਤੀ ਅੱਧੀ ਜ਼ਬਾਨ ਨਾਲ ਕਰੀਦੀ ਆ, ਬਾਬਾ ਜੀ ਨੱਠੇ ਆ ਜਾਂਦੇ ਆ, ਨਾਲ ਸਿੱਖਾਂ ਸੇਵਕਾਂ ਨੂੰ ਲੈ ਕੇ ਆਉਂਦੇ ਆ। ਸਿੱਖ ਸੇਵਕ ਵੀ ਐਡੀ ਚੜ੍ਹਦੀ ਕਲਾ ਵਾਲੇ ਗੁਰੂ ਦੇ ਸੇਵਕ ਨੇ, ਸਿੱਖ ਨੇ, ਬੜੇ ਚੰਗੇ ਨੇ, ਪੜ੍ਹੇ ਲਿਖੇ ਸੂਝਵਾਨ ਨੇ, ਨੌਜਵਾਨ ਖੜ੍ਹੇ ਨੇ, ਵੇਖ ਲਿਓ ਤੁਸੀਂ। ਤੇ ਸਾਧ ਸੰਗਤ ਜੀ, ਅੱਜ ਕੱਲ੍ਹ ਕੋਈ ਇੱਕ ਪੈਰ ਨਹੀਂ ਕਿਸੇ ਨੂੰ ਭਲਾ ਕਰਨ ਵਾਸਤੇ ਤੁਰਦਾ, ਪਰ ਨੌਜਵਾਨ ਵੇਖੋ ਬਾਬਾ ਜੀ ਨੇ ਕਿੱਥੋਂ ਚੱਲ ਕੇ ਇੰਨੀ ਠੰਡ 'ਚ ਆਏ ਆ, ਤੇ ਕਦੋਂ ਇਹਨਾਂ ਘਰ ਪਹੁੰਚਣਾ, ਕਦੋਂ ਜਾ ਕੇ ਲੰਗਰ ਪਾਣੀ ਛਕਣਗੇ। ਇਹੋ ਜਿਹੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਸੰਤ ਬਾਬਾ ਜਸਵਿੰਦਰ ਸਿੰਘ ਜੀ ਕਥਾਵਾਚਕ ਮਹਾਂਪੁਰਖ ਨੇ, ਦੇਸਾਂ ਵਿਦੇਸਾਂ ਵਿੱਚ ਬਾਬਾ ਜੀ ਨੇ ਧੁੰਮਾਂ ਪਾਈਆਂ ਨੇ ਸੇਵਾ ਦੀਆਂ। ਤੇ ਜਦੋਂ ਵੀ ਜਿੱਥੇ ਵੀ ਕੋਈ ਆਵਾਜ਼ ਮਾਰਦਾ, ਬਾਬਾ ਜੀ ਦਿਨ ਰਾਤ ਭੱਜੇ ਜਾਂਦੇ ਆ। ਬਾਬਾ ਜੀ ਆਪਣਾ ਘਰ ਬਾਰ ਨਹੀਂ ਵੇਖਦੇ, ਦਿਨ ਰਾਤ ਦੌੜੇ ਰਹਿੰਦੇ ਆ ਸੇਵਾ 'ਚ। ਮੈਂ ਧੰਨਵਾਦ ਹੀ ਕਰ ਸਕਦਾ ਬਾਬਾ ਜੀ ਦਾ, ਕਿਉਂਕਿ ਇਹ ਤੋਂ ਬਾਅਦ ਮੇਰੇ ਕੋਲ ਸ਼ਬਦ ਨਾਲ ਮੇਰੇ ਕੋਲ ਹੈ ਹੀ ਨਹੀਂ ਕੱਖ ਵੀ ਜਿਹੜਾ ਬਾਬਾ ਜੀ ਦਾ ਅਸੀਂ ਝੋਲੀ ਵਿੱਚ ਪਾ ਸਕੀਏ, ਕਿ ਬਾਬਾ ਜੀ ਦਾ ਧੰਨਵਾਦ ਹੀ ਕਰ ਸਕਦੇ ਹਾਂ। ਅਸੀਂ ਇਹੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੰਤ ਮੁਰਾਲੇ ਵਾਲੇ ਮਹਾਂਪੁਰਖ, ਉਹਨਾਂ ਅੱਗੇ ਚਰਨਾਂ 'ਚ ਬੇਨਤੀ ਕਰਦੇ ਹਾਂ, ਬਾਬਾ ਜੀ ਇਹਨਾਂ ਮਹਾਂਪੁਰਖਾਂ ਦੇ ਸਿਰ 'ਤੇ ਹੱਥ ਰੱਖਿਓ, ਇਸੇ ਤਰ੍ਹਾਂ ਸਾਡੇ ਗਰੀਬਾਂ ਦੀ ਸੇਵਾ ਕਰਦੇ ਰਹਿਣ। ਜਿੱਥੇ ਵੀ ਲੋੜਵੰਦਾਂ ਲੋੜ ਪਏ ਉੱਥੇ ਬਾਬਾ ਜੀ ਦੌੜ ਕੇ ਜਾਂਦੇ ਆ। ਇਸੇ ਤਰ੍ਹਾਂ ਸਦਾ ਇਹਨਾਂ ਤੰਦਰੁਸਤੀਆਂ ਦਾਤਾਂ ਬਖਸ਼ਣ, ਚੜ੍ਹਦੀਆਂ ਕਲਾ ਬਖਸ਼ਣ, ਸੇਵਾ ਦੀਆਂ ਭਾਵਨਾ ਦੀਆਂ ਚੜ੍ਹਦੀਆਂ ਕਲਾ ਦੇ ਨਾਲ ਬਖਸ਼ਿਸ਼ਾਂ ਕਰਦੇ ਰਹੋ ਮਹਾਰਾਜ ਜੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਆ ਦੇਖੋ ਕਿੰਨੀਆਂ ਇੱਟਾਂ ਨੇ, ਬੁਰਾ ਹਾਲ ਇਹਨਾਂ ਦਾ। ਪੱਖਾ ਹੋਰ ਅੰਦਰ ਦੇਖੋ ਜਾ ਕੇ, ਆ ਦੇਖਿਓ ਅੰਦਰ, ਆਜੋ ਅੰਦਰ ਦਿਖਾਈਏ ਤੁਹਾਨੂੰ। ਆ ਅੰਦਰ ਦੇਖੋ ਹਾਲਾਤ ਕਿੰਨੇ ਮਾੜੇ ਨੇ। ਆ ਦੇਖੋ ਸ਼ਤੀਰੀਆਂ ਪਈਆਂ ਹੋਈਆਂ, ਆਖਰੀ ਸਾਵਾਂ ਤੇ ਹੀ ਨੇ ਛੱਤ, ਤੁਸੀਂ ਇਹ ਹਿਸਾਬ ਲਾ ਲਓ ਤੁਸੀਂ, ਬਹੁਤ ਮਾੜਾ ਹਾਲ ਹੈ ਜੀ। ਹੋਰ ਅੰਦਰ ਚੱਲ ਜਾਂਗੇ, ਸਾਰੇ ਛੱਤ ਡਿੱਗੇ ਹੋਏ ਨੇ ਇਹਨਾਂ ਦੇ, ਬਹੁਤ ਬੁਰਾ ਹਾਲ ਹੈ ਜੀ। ਤੇ ਬਾਬਾ ਜੀ ਬਹੁਤ ਲੋੜਵੰਦ ਨੇ ਜੀ। ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਇਹਨਾਂ ਦੀ ਸੇਵਾ ਕਰਾਈ ਹੈ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।